ਫਿਰ ਤੁਸੀਂ ਤਾਂ ਚਲੋ ਕਾਫੀ ਹੋ, ਕਿੰਨਾ ਟਾਈਮ ਹੋ ਗਿਆ ਗੁੰਮ ਹੋਇਆ ਨੂੰ?
ਸੱਤਵਾਂ
ਸੱਤ ਮਹੀਨੇ, ਅਠਾਰਾਂ ਤਰੀਕ ਸੱਤ।
ਸੱਤ ਮਹੀਨੇ ਹੋ ਗਏ।
ਅਕਤੂਬਰ।
ਤੇ ਲਾਸਟ ਗਰਨਾ ਸਾਹਿਬ ਦੇਖਿਆ ਗਿਆ ਸੀਗਾ ਨਾ?
ਹਾਂਜੀ, ਲਗਵਾਏ ਸੀਗੇ, ਫੋਟੋ ਦਿੱਤੀਆਂ ਸੀਗੀਆਂ।
ਫੋਟੋ ਉੱਥੇ ਦੇ ਗਏ ਸੀ ਮੈਂ।
ਤੇ
ਤੇ ਤੁਹਾਡੇ ਕਿੰਨੇ ਬੱਚੇ ਜੀ?
ਬੱਚੇ ਚਾਰ, ਦੋ ਗੁੱਡੀਆਂ, ਦੋ ਮੁੰਡੇ ਆ, ਤੇ ਮੁੰਡੇ ਦੋਨੇ ਇਦਾਂ ਦੇ ਹੀ ਆ।
ਅੱਛਾ ਜੀ।
ਹਾਂ, ਇਹ ਇੱਕ ਇੱਕ ਕੁੜੀ ਠੀਕ ਆ ਤੇ ਬਾਕੀ ਸਾਰੇ ਏਦਾਂ ਹੀ ਆ।
ਬਸ ਮੈਂ ਠੀਕ ਹੈ ਜਿਹੜਾ ਦੌੜ ਭੱਜ ਕੀਤੀ ਬਾਬਾ, ਦੋ ਮਹੀਨੇ ਤਾਂ ਮੈਂ ਬਿਲਕੁਲ।
ਚਲੋ ਬਜ਼ੁਰਗੋ, ਮੁਬਾਰਕਾਂ ਫਿਰ ਤੁਹਾਨੂੰ ਬਹੁਤ ਬਹੁਤ। ਹੈਂ, ਮੈਂ ਦੇਖਿਆ ਹੀ ਤੁਹਾਡਾ ਦੁੱਖ ਨਹੀਂ ਦੇਖਿਆ ਜਾਂਦਾ ਸੀ, ਮੈਂ ਕਿਹਾ ਬੜਾ ਵਿਚਾਰੇ ਪਰੇਸ਼ਾਨ ਆ। ਚਲੋ ਬੱਚਾ ਤੁਹਾਡਾ ਲੱਭ ਪਿਆ ਹੁਣ।
ਹਾਂਜੀ।
ਚਲੋ ਜੋ ਵੀ, ਚਲੋ ਪ੍ਰਮਾਤਮਾ ਹੁਣ ਹੈਗਾ ਸਹੀ ਜਗ੍ਹਾ ਆ, ਇੰਨਾ ਪਤਾ ਲੱਗ ਗਿਆ ਸਹੀ ਜਗ੍ਹਾ ਆ, ਸਹੀ ਟਿਕਾਣੇ ਪਹੁੰਚ ਗਿਆ, ਰਾਜਸਥਾਨ ਦੇ ਵਿੱਚ ਆ। ਹੁਣ ਤੁਸੀਂ ਇੱਦਾਂ ਹੀ ਜਾਓਗੇ ਰਾਜਸਥਾਨ ਨੂੰ ਫਿਰ?
ਨਹੀਂ, ਤੁਸੀਂ ਜਿੱਦਾਂ ਕਹੋਗੇ ਉਦਾਂ ਕਰਾਂਗੇ ਅਸੀਂ।
ਰਾਜਸਥਾਨ ਨੂੰ ਤੁਸੀਂ ਇਦਾਂ ਕਰ ਲਓ, ਮੈਂ ਉਹਨਾਂ ਨੂੰ ਸਿੱਧਾ ਤੁਹਾਡਾ ਕੰਟੈਕਟ ਦੇਣਾ, ਮੈਂ ਐਡਰੈਸ ਲੈ ਦਿੰਦਾ, ਤੁਸੀਂ ਸਿੱਧਾ ਜਾ ਕੇ ਲੈ ਆਓ ਉੱਥੋਂ, ਸਿੱਧਾ ਜਾਓ, ਤੁਸੀਂ ਪ੍ਰੂਫ ਲੈ ਜਾਓ ਆਪਣੇ, ਮੈਂ ਉਹਨਾਂ ਨੂੰ ਕਹਿ ਦਿੰਦਾ ਆ, ਗੱਲਬਾਤ ਕਰ ਲੈਂਦਾ। ਠੀਕ ਹੈ ਜੀ?
ਠੀਕ।
ਦੇਖੋ ਇੱਥੋਂ ਕਿੱਥੇ ਕਿੱਦਾਂ ਪਹੁੰਚ ਗਿਆ ਉਹ ਵੀ ਸਾਰਾ। ਚਲੋ ਮੈਂ ਉਹਨਾਂ ਨੂੰ ਗੱਲ ਕਰਦਾ, ਉਹਨਾਂ ਨੂੰ ਫੋਨ ਲਾਉਣਾ, ਗੱਲ ਸਾਰੀ ਕਰਦੇ ਆ ਆਪਾਂ ਕਿੱਦਾਂ ਕਿੱਦਾਂ
ਕੋਈ ਪਤਾ ਨਹੀਂ।
ਆ ਜੇ ਮੁੰਡਾ ਲੱਗ ਗਿਆ ਤੇ
ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਮਿਲੇ ਨੂੰ, ਸਾਰਾ ਆਪਾਂ ਪੁੱਛ ਲੈਂਦੇ।
ਸੱਤ ਮਹੀਨੇ ਹੋ ਗਏ ਮੁੰਡੇ ਨੂੰ।
ਤੁਸੀਂ ਉੱਥੇ ਦਸੂਏ ਰੇੜੀ ਅਹ, ਕੀ ਕਰਦੇ ਤੁਸੀਂ? ਰੇੜੀ ਲਾਉਂਦੇ?
ਉਧਰ ਨੂੰ ਕੰਮ ਬਾਬੇ ਦੇ ਕਰਨਾ, ਪੀਣ ਲਗਾਏ।
ਅੱਛਾ ਜੀ।
ਗੋਲ ਗੱਫੇ ਦੀ ਰੇਹੜੀ।
ਉੱਥੋਂ ਪਾਈ।
ਗੋਲ ਗੱਪੇ ਰੇੜੀ ਲਾਉਂਦੇ ਆ ਨਾ?
ਹਾਂਜੀ ਹਾਂਜੀ।
ਤੇ ਤੁਹਾਡਾ ਪਿੰਡ ਕਿਹੜਾ ਹੁੰਦਾ?
ਪਿੰਡ ਦਸੂਏ ਲਾਗੇ ਕੋਟਲੀ।
ਕੋਟਲੀ, ਖੈਰਾਬਾਦ ਕੋਟਲੀ।
ਹਾਂ, ਉੱਥੇ।
ਮੈਂ ਕਿਹਾ ਮੈਂ ਕਿਹਾ ਉਹਨਾਂ ਦਾ ਨੰਬਰ ਭੇਜੀ ਉਹਨਾਂ ਦਾ ਆਸ਼ਰਮ ਵਾਲਿਆਂ ਦਾ ਭੇਜ ਦਿਓ, ਭੇਜ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਸਾਡੇ ਕੋਲ ਤਕਰੀਬਨ ਸੱਤ ਮਹੀਨੇ ਤੋਂ ਇਹ ਤਰਲੇ ਮਾਰ ਰਿਹਾ ਪਰਿਵਾਰ ਪੂਰਾ, ਇਹਨਾਂ ਦਾ ਬੱਚਾ ਗੁੰਮ ਹੋਇਆ ਸੀ ਤੇ ਇਹਨਾਂ ਨੇ ਸਾਨੂੰ ਇੱਕ ਫੋਟੋ ਦਿੱਤੀ ਸੀ ਤੇ ਪੋਸਟ ਉਹ ਪਾਈ ਸੀ। ਪੋਸਟ ਕਾਫੀ ਸੱਤਾਂ ਮਹੀਨਿਆਂ ਤੋਂ ਤਕਰੀਬਨ ਅਸੀਂ ਤਿੰਨ ਚਾਰ ਵਾਰੀ ਪਾ ਚੁੱਕੇ ਹਾਂ ਤੇ ਹੁਣ ਪਿੱਛੇ ਫਿਰ ਪੋਸਟ ਦੁਬਾਰਾ ਤੁਸੀਂ ਭੈਣ ਖਰੇ ਕਿਹਾ ਸੀ ਨਾ ਵੀ ਇੱਕ ਵਾਰੀ ਭਾਜੀ ਫਿਰ ਪਾ ਕੇ ਦੇਖੋ, ਅਸੀਂ ਉਹ ਪੋਸਟ ਤਕਰੀਬਨ ਚੌਥੀ ਕੁ ਵਾਰ ਫਿਰ ਪਾਈ ਤੇ ਉਹ ਪੋਸਟ ਜਿਹੜੀ ਉਹ ਟਿਕਾਣੇ ਪਹੁੰਚ ਚੁੱਕੀ। ਅਸੀਂ ਤਦੇ ਹੀ ਅਪੀਲ ਕਰਦੇ ਹੁੰਦੇ ਆ ਸੰਗਤਾਂ ਮੂਹਰੇ ਵੀ ਯਾਰ ਜੇ ਤੁਸੀਂ ਘਰਾਂ 'ਚ ਬੈਠ ਕੇ ਨਾ ਤੇ ਸੇਵਾ ਨੂੰ, ਸਾਡੀ ਸੇਵਾ ਨੂੰ ਵਾਕਿਆ ਤੁਸੀਂ ਪਿਆਰ ਕਰਦੇ ਆ ਤੇ ਇੱਕ ਸੇਵਾ ਘਰ 'ਚ ਬੈਠ ਕੇ ਤੁਸੀਂ ਸ਼ੇਅਰ ਦੀ ਸੇਵਾ ਵੀ ਕਰ ਸਕਦੇ ਆ, ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੀਆਂ ਸਾਡੀਆਂ ਪੋਸਟਾਂ ਆ ਅਸੀਂ ਖੇਤ ਹਵਾ ਵੀ ਸ਼ੇਅਰ ਕਰਦੇ ਆ, ਕਦੀ ਉਧਰਲੀ ਗੱਲ ਤੇ ਉਧਰਲੀ ਗੱਲ ਤੇ, ਜੇ ਤੁਸੀਂ ਇਹ ਵੀ ਸ਼ੇਅਰ ਕਰ ਦਿਆ ਕਰੋਗੇ ਕੋਈ ਵੱਡੀ ਗੱਲ ਨਹੀਂ ਹੈਗੀ। ਇਸ ਕਰਕੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਜਿੰਨੀਆਂ ਸਾਡੀ, ਕਿਉਂਕਿ ਸ਼ੋਸ਼ਲ ਮੀਡੀਆ ਦੇ ਜ਼ਰੀਏ ਬਹੁਤ ਗਿਣਤੀ ਬਹੁਤ ਪਰਿਵਾਰਾਂ 'ਚ ਬੱਚੇ ਸ਼ੋਸ਼ਲ ਮੀਡੀਆ ਦੇ ਜ਼ਰੀਏ ਪਰਿਵਾਰਾਂ 'ਚ ਜਾ ਚੁੱਕਿਆ। ਅੱਜ ਸੱਤਾਂ ਮਹੀਨਿਆਂ ਬਾਅਦ ਉਹ ਬਾਪ ਦੀਆਂ ਅੱਖਾਂ ਦੇਖ ਸਕਦੇ ਹੰਝੂ, ਉਹ ਵਿਚਾਰਾ ਬਾਪ ਰੋ ਰਿਹਾ, ਉਹਦੇ ਹੰਝੂ ਵੀ ਉਹ ਸੱਤ ਮਹੀਨੇ ਤੋਂ ਦੇਖੋ ਬੱਚੇ ਆਪਣੇ ਨੂੰ ਵੇਟ ਕਰ ਰਿਹਾ ਵੀ ਕਿੰਨੇ ਕਿੰਨਾ ਚਿਰ ਇਹਨੂੰ ਉਹਨੂੰ ਪੁੱਛ ਕੇ ਦੇਖੋ ਜਿਹਦੇ ਦਿਲ ਤੇ ਜਿਹਦੇ ਬੀਤਦੀ ਹੋਵੇ। ਤੇ ਕਿੱਥੇ ਕਿੱਥੇ ਲੱਭਿਆ ਬਾਪੂ ਜੀ ਤੁਸੀਂ?
ਵੀਰੇ ਕੋਈ ਜਗ੍ਹਾ ਨਹੀਂ ਛੱਡੀ, ਕੋਈ ਜਗ੍ਹਾ ਨਹੀਂ ਛੱਡੀ।
ਅੱਛਾ ਜੀ,
ਮੈਂ ਕਿਹਾ ਕਟੜੇ ਤੋਂ ਲੈ ਕੇ ਦਿੱਲੀ ਤੱਕ।
ਦਿੱਲੀ ਤੱਕ ਗੁੰਮ ਘਰੇ ਉੱਥੋਂ ਹੀ ਹੋਇਆ ਸੀ ਦੂਏ?
ਉਹ ਘਰੋਂ ਘਰੋਂ ਅਸੀਂ ਜਾਣਾ ਸੀ ਨਾਲ ਉਹਦੇ, ਟੈਂਪੂ ਵਾਲੇ ਦੀ ਗਲਤੀ ਨਾਲ ਗਵਾਚਿਆ ਮੁੰਡਾ।
ਇੱਥੋਂ ਦਸੂਹੇ ਤੋਂ ਹੀ।
ਹਾਂ, ਟੈਂਪੂ ਵਾਲੀ ਗਲਤੀ ਨਾਲ
ਆ ਮੈਂ ਤਾਂ ਹੀ ਤਾਲਾ ਮਾਰਨ ਲੱਗ ਪਿਆ, ਟੈਂਪੂ ਵਾਲਿਆਂ ਨੂੰ ਇਕੱਲਾ ਲੈ ਆਇਆ ਦਸੂਹੇ ਤੋਂ।
ਉਹਨੂੰ ਕੈਂਥਾ ਵਾਲੀ ਪੁਲੀ ਤੇ ਛੱਡਿਆ, ਵੀਹਾਂ ਮਿੰਟਾਂ 'ਚ ਵਿਚਾਰੇ ਇੱਥੇ ਪਹੁੰਚ ਕੇ ਵੀਹ ਮਿੰਟ 'ਚ ਮੁੰਡੇ ਦਾ ਕੋਈ ਪਤਾ ਹੀ ਨਹੀਂ ਲੱਭਿਆ ਹੀ ਨਹੀਂ, ਬਥੇਰਾ ਲੱਭਿਆ, ਮੈਂ ਬਹੁਤ ਦੌੜੀ ਹਾਂ।
ਪੰਜਾਂ ਮਿੰਟਾਂ 'ਚ ਮੁੰਡਾ ਗਵਾ, ਦਸਾਂ ਮਿੰਟਾਂ 'ਚ ਮੁੰਡਾ ਗਵਾਚ ਗਿਆ। ਪੰਜਾਂ ਮਿੰਟਾਂ 'ਚ ਅਸੀਂ ਮਗਰ ਪੁੱਜ ਗਏ, ਮੁੰਡਾ ਨਹੀਂ ਮਿਲਿਆ।
ਮੁੰਡਾ ਨਹੀਂ ਲੱਭਿਆ।
ਇਹ ਵਿਚਾਰੇ ਅੱਗੇ ਬਜ਼ੁਰਗ ਆ, ਸਿਆਣੇ, ਕਿੱਥੇ ਜਾਣਾ ਇਹਨਾਂ ਨੇ, ਮੈਂ ਹੀ ਦੌੜਦੀ ਰਹੀ ਇਹਦੇ।
ਮੇਰੀ ਉਮਰ ਬਹੱਤਰ ਸਾਲ ਹੋ ਗਈ ਹੈ, ਹੁਣ ਮੇਰੇ ਕੋਲ ਤੁਰਿਆ ਵੀ ਨਹੀਂ ਇੰਨਾ ਜਾਂਦਾ।
ਹੂੰ,
ਕੰਮ ਕਰਨ ਦੇ ਜੀ ਵੀ ਮੈਂ ਚੱਲ ਮੈਂ ਮੇਰਾ ਹੋਰ ਸਹਾਰਾ ਹੀ ਨਹੀਂ ਕੋਈ ਮੈਨੂੰ, ਮੈਂ ਕੰਮ ਤਾਂ ਕਰੂੰਗਾ ਨਾ, ਕੰਮ ਤਾਂ ਕਰਨਾ ਪਏਗਾ ਥੋੜ੍ਹਾ ਬਹੁਤਾ।
ਨਾ ਕੰਮ ਤਾਂ ਕਰਨਾ ਹੀ ਹੈ। ਤੂੰ ਭੈਣ ਕਿੱਥੇ ਵਿਆਹੀ ਹੈ?
ਹਾਂ,
ਮੈਂ ਕਠੂਏ।
ਕਠੂਏ।
ਕਠੂਏ ਵਿਆਹੀ ਹੈ ਕੁੜੀ ਹੈ।
ਤੁਹਾਡਾ ਘਰ ਵਾਲੇ ਕਰਦੇ?
ਇਹ ਮੇਰਾ ਹਸਬੈਂਡ ਆ, ਦੁਕਾਨ ਹੈ ਸਾਡੀ
ਅੱਛਾ ਅੱਛਾ, ਹਸਬੈਂਡ ਕੀ ਕਰਦੇ?
ਇਹ ਦੁਕਾਨ ਕਰਦੇ।
ਆਪਣੀ,
ਦੁਕਾਨ ਕਰਦੇ ਆ,
ਅੱਛਾ, ਦੁਕਾਨ।
ਸਵੀਟ ਸ਼ੋਪ।
ਇਹ ਦੁਕਾਨ ਕਰਦੇ ਆ।
ਤੇ ਵਿਚਾਰੇ ਮੇਰੇ ਕੋਈ ਮੈਂ ਹੀ ਹੈਗੀ ਆ ਇੱਕ, ਮੈਂ ਹੀ ਦੇਖਦੀ ਆ।
ਬਸ ਇਹੋ ਹੀ ਆਈ ਸਾਡਾ ਸਹਾਰਾ।
ਚਲੋ ਕੋਈ ਨਹੀਂ, ਘਬਰਾਉਣਾ ਨਹੀਂ। ਹੁਣ ਮਹਾਰਾਜ ਦੀ ਕਿਰਪਾ ਦੇਖੋ, ਜੇ ਤੁਸੀਂ ਅਰਦਾਸ ਬੇਨਤੀ, ਅਸੀਂ ਵੀ ਤੁਹਾਨੂੰ ਉਦੋਂ ਇਹੀ ਗੱਲ, ਤੁਸੀਂ ਪਹਿਲੀ ਵਾਰ ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰ ਆਪਾਂ ਮਿਲੇ ਸੀ ਇੱਥੇ,
ਬਹੁਤ ਕੀਤੀ।
ਹਾਂਜੀ ਹਾਂਜੀ।
ਵੀ ਅਰਦਾਸ ਬੇਨਤੀ ਕਰੋ, ਪ੍ਰਮਾਤਮਾ ਨੇ ਆਪੇ ਹੀ ਤੁਹਾਨੂੰ ਲੱਭ ਕੇ ਦੇਣਾ ਹੈ।
ਅਰਦਾਸਾਂ ਤਾਂ ਬੜੀਆਂ ਇਹ ਬੜੀਆਂ।
ਤੇ ਅੱਜ ਦੇਖੋ ਤੁਹਾਡਾ ਬੱਚਾ ਲੱਭ ਚੁੱਕਾ ਆ। ਫੋਟੋ ਦੇਖੀ ਤੁਸੀਂ ਹੁਣ ਦੀ ਜਿਹੜੀ ਫੋਟੋ
ਹਾਂਜੀ।
ਹਾਂਜੀ ਹਾਂਜੀ
ਦੇਖੀ ਹੈ?
ਉਹ ਬੱਚਾ ਵੀ ਇੱਦਾਂ ਦਾ ਸੀ, ਸਵੇਰੇ ਸ਼ਾਮੀ ਸਤਿਨਾਮ ਵਾਹਿਗੁਰੂ ਦੇ ਮੂੰਹ ਤੇ ਇੱਕ ਉਹਦੇ ਕੋਲ
ਸਤਿਨਾਮ ਵਾਹਿਗੁਰੂ ਚੌਵੀ ਘੰਟੇ ਜਪਦਾ ਸੀਗਾ ਉਹ।
ਹੂੰ,
ਪਰਨਾ ਨਹੀਂ ਗਵਾਚਦਾ ਰਿਹਾ, ਇੱਕ ਰੁਮਾਲ। ਇਹ ਦੋ
ਜੇ ਕਿਸੇ ਨੇ ਭਾਜੀ ਪਾਠ ਰੱਖਣਾ ਨਾ, ਉਹਨੇ ਕਹਿਣਾ ਮੈਂ ਘੰਟੀ ਵਜਾਉਣੀ ਆ,
ਸਭ ਤੋਂ ਅੱਗੇ ਹੋ ਕੇ।
ਘੰਟੀ ਵਜਾਉਣ ਉਹਨੇ ਜਾਣਾ
ਹਾਂ
ਮੈਂ ਕਿਸੇ ਨੂੰ ਨਹੀਂ ਵਜਾਉਣੀ, ਮੈਂ ਘੰਟੀ।
ਅੱਗੇ ਅੱਗੇ ਗ੍ਰੰਥ ਸਾਹਿਬ ਦੇ।
हाँ जी, बताएं।
हाँ जी भाई जी, ਸਤਿ ਸ਼੍ਰੀ ਅਕਾਲ।
सत श्री अकाल जी।
भाई जी, आपके पास हमारा एक इधर का लड़का ना पंजाब का, राजस्थान से बोल रहे हैं आप, आश्रम से?
मैं चिल्ड्रंस होम समस्तीपुर, अनाथ आश्रम समस्तीपुर बिहार से बात कर रहा हूँ, बताएं आप।
बिहार से बोल रहे हैं आप?
हाँ,
हाँ, जो बच्चा है ना वो उसके माँ बाप जो हमारे पास हैं, वो आप हम कहाँ भेजें उनको बताइए, एड्रेस भेजिए।
पहले आप उनसे मेरी बात करवाइए।
आइए आ जाए, इधर आइए, आप आइए, इधर आइए,
ਤੂੰ ਕਰ ਲੈਣੀ ਉਹ।
ਤੁਸੀਂ ਕਰ ਲਓ ਚਾਚਾ।
ये लीजिए, बात करिए उनसे, उनसे फादर से बात कीजिए। हाँ जी, लीजिए।
ਹਾਂਜੀ।
तो कितने दिन से आपका बच्चा गायब था?
ਇਹ ਸੱਤ ਮਹੀਨੇ, ਅਠਾਰਾਂ ਤਰੀਕ को सात महीने हो जाएंगे जी।
सात महीने। और आपका बच्चा मिल गया, वो फोटो देखे, वो आप ही के बच्चे का है?
हाँ, अठारह। हाँ जी, हाँ जी, हमारे बच्चे का यही।
तो खुश है ना आप?
हाँ महाराज जी, आपका भला हो।
बहुत खुश हैं भाई साहब, ये तो सात महीने से इन लोगों ने इतनी ढूंढ रहे हैं, कोई गांव नहीं छोड़ा, कोई शहर नहीं छोड़ा। हम भी अपने पैसे, हम हम भी आश्रम चलाते हैं।
अच्छा, चलिए, अभी अभी इस नंबर पर अगर वीडियो कॉल की सुविधा है तो मैं अभी आपके बच्चे से आपकी बात
हाँ हाँ, करवाइए
हाँ, बात करवा दो।
कराऊंगा।
करवाइए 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 करवाइए।
चलिए, ऊपर वाले से प्रार्थना कीजिए कि सबका भला हो।
बात।
हाँ जी, करवाइए वीडियो कॉल।
हाँ जी,
ਠੀਕ ਹੈ, ਨਾਲ ਇੱਕ ਆਪਣਾ ਟੀਮ ਮੈਂਬਰ ਭੇਜਣਾ ਹੋਵੇ ਤਾਂ ਇੱਕ ਭੇਜ ਦਾਂਗੇ ਨਾਲ ਇਹਨਾਂ ਦੇ।
हाँ ठीक है।
ਠੀਕ ਆ ਜੀ, ਠੀਕ ਆ, ਮੈਂ ਤੁਹਾਨੂੰ ਨੰਬਰ ਵੀ ਭੇਜਦਾ, ਤੁਸੀਂ ਵੀ ਕਨਫਰਮ ਕਰ ਲਓ ਸਾਰਾ। ਵੀਹ ਕੁ ਮਿੰਟ ਤੱਕ ਕਾਲ ਕਰ ਲਿਓ ਉਹਨੂੰ। ਠੀਕ ਹੈ ਜੀ,
ਅੱਛਾ, ਮੈਂ ਉਹ ਨੰਬਰ ਕਰ ਲੈਂਦਾ।
ਓਕੇ।
एज एज का जैसे एज का जब हाँ ऊपर अ, नाबालिग नहीं रखते बच्चे, हम बड़े रखते हैं। हाँ, अठारह प्लस रखते हैं। हमारे पास तो हम एक हजार आदमी पहुंचा चुके हैं। हम पता क्या करते हैं सर, हम जो बंधुआ मजदूर इधर बना के रखते हैं ना, जो इधर काम करवाते हैं, हम उनको छुड़वा के घर घर पहुंचाते हैं। हाँ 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 बैठे हैं माता बाप भी बैठे हैं हमारे पास। आप बात करवा सकते हैं उनके बात उनसे, वो वीडियो कॉल? हेलो हेलो, मैं क्या वीडियो कॉल करवाएंगे आप उनकी वीडियो कॉल इनसे? अच्छा।
Seven two. हाँ जी, फिर से six नहीं, फिर फाइव थ्री तक हो गया ना,
Seven
हाँ।
फिर से सिक्स डबल जीरो।
फिर सिक्स डबल जीरो मैं पेन देख के टैप करके
उसके बाद फिर six double zero.
six double zero seven two.
करिए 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 तो tap three six double zero seven two. हाँ जी, कराइए बात।
ਆਹੋ,
हाँ, ਇਹ ਆ
ਹਾਂਜੀ ਹਾਂਜੀ
ਹਾਂ, ਇਹ
ਇਹ ਆ ਹਾਂ।
ਹਾਂਜੀ।
ਪ੍ਰਿੰਸ, ਪ੍ਰਿੰਸ, ਪ੍ਰਿੰਸ ਕਮਜ਼ੋਰ ਹੀ ਬਹੁਤ ਹੋ ਗਿਆ।
ਬਹੁਤ ਜ਼ਿਆਦਾ।
ਕੀ ਕਰੇਗਾ ਨਾ?
ਆ daddy.
Daddy, daddy, daddy.
Rama ਵੀ ਆਈ ਆ।
ਆਹ ਦੇ ਬਹਿਣ ਤੇਰੀ, ਆਹ ਦੇ ਬਹਿਨ, ਆਹ ਦੇ ਬਹਿਨ।
ਰਮਾ ਨਾਲ ਗੱਲ ਕਰ।
ਹਾਂ ਰਮਾ।
ਮੰਮੀ ਆਈ ਆ।
ਮੰਮੀ ਮੰਮੀ ਵੀ ਆਈ, ਆ ਦੇ ਮੰਮੀ ਵੀ ਆਈ, ਆ ਦੇ ਮੰਮੀ।
ਪ੍ਰਿੰਸ, ਹਾਂਜੀ, ਕੀ ਕਰੇ ਕਰਨਾ ਪ੍ਰਿੰਸ ਹੈ?
ਇੱਥੇ ਰਹੀ ਸੀ ਆਣਾ ਤੇ ਲੈਣ ਨੂੰ।
ਅਸੀਂ ਆਏ ਕਰਨੇ ਤੈਨੂੰ ਲੈਣ। ਰਮਾ ਦੇ ਰਿਸ਼ੂ ਜੀਜਾ, ਰਮਾ ਦੇ ਰਿਸ਼ੂ ਜੀਜਾ।
ਹਾਂ, ਕੀ ਹਾਲ ਆ?
ਚਲੋ ਜੀ, ਆ ਇਹਦੇ ਫਾਦਰ ਸਾਹਿਬ ਆ, ਆ इनके फादर साहब है, बहन है, इसकी माता है। ਠੀਕ ਹੈ ਜੀ।
ਹਾਂਜੀ। ਹਾਂ,
ਮੇਰੇ ਪਤਾ
ਆਉਣ ਲੱਗਾ ਪੁੱਤ, ਤੈਨੂੰ ਲੈਣ ਆਉਣਾ।
ਕਹਿੰਦਾ ਕੀ ਹੋਇਆ?
ਇੱਥੇ ਮਾਰ ਲਾਈਟ ਮਾਰ ਮੂੰਹ ਤੇ, ਮੂੰਹ ਤੇ।
ਅਜੇ ਪੁੱਛੇ ਕਹਿੰਦਾ ਪੁੱਤਰ ਕੀ ਹੋਇਆ? ਸਾਡੀ ਜਾਨ ਨਿਕਲ ਗਈ, ਤੂੰ ਪੁੱਛੇ ਨਾ ਕੀ ਹੋਇਆ?
ਹੂੰ ਹੂੰ
ਹਾਂ, ਆਉਣ ਲੱਗਾ ਪੁੱਤਰ ਤੈਨੂੰ ਲੈਣ। ਹਾਂ ਹਾਂ, ਆ ਜਾ ਪੁੱਤਰ, ਘਰ ਨੂੰ। ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਹੈਂ, ਕੀ ਆਖੇਗਾ ਨਾ? ਕੁਛ ਨਹੀਂ ਹੋਇਆ।
ਕਹਿੰਦਾ ਕੀ ਹੋਇਆ?
ਹੂੰ ਹੂੰ
ਆਉਣਾ ਤੈਨੂੰ ਲੈਣ ਇੱਕ ਦੋ ਆਏ ਨੇ। ਅੱਛਾ, ਇੱਥੇ ਰਹੀ ਹੁਣ, ਜਾਈ ਨਾ ਅੱਗੇ ਪਿੱਛੇ ਕਿਤੇ। ਤੈਨੂੰ ਲੈਣ, ਹੈਂ, ਤੈਨੂੰ ਤੈਨੂੰ ਲੈਣ ਆਉਣਾ, ਇੱਥੇ ਰਹੀਂ। ਆਹੋ, ਨਾ ਜਾਈ ਕਿਤੇ ਵੀ ਅੱਗੇ ਪਿੱਛੇ। ਆਹ
ਹਾਏ ਪਾਪਾ।
ठीक है भाई साहब, फिर परिवार देख लिया आप लोगों ने, बहुत परेशान था परिवार, तो हम इनकी बंदोबस्त करते हैं भेजने के लिए, भरतपुर में बंदोबस्त करते हैं भेजने के लिए। ठीक है जी, ठीक है जी, ओके। हाँ जी,
ਹਾਂਜੀ, बहुत बहुत धन्यवाद आपका।
आप धन्यवाद कर दिए इनका, इनका धन्यवाद कर दीजिए, आप लोगों ने संभाल के रखा है आप लोगों ने।
हाँ, आपका बहुत बहुत धन्यवाद आपका, आपने संभाल के रखा उसको बच्चे को। बहुत बहुत धन्यवाद आपका महाराज, बहुत बहुत धन्यवाद। हाँ
<laughs> ਡੈਡੀ।
ਇੱਕ ਵਾਰ ਭਾਜੀ ਫੋਨ ਐਨ ਕਰਿਓ ਭਾਈ ਥੋੜ੍ਹਾ।
ਮੇਰਾ ਪਾਪਾ।
हाँ, ਆ ਆਉਣਾ ਇੱਕ ਦੋ ਆਣਾ ਸਵੇਰੇ ਆਣਾ ਤੇਰੇ ਕੋਲ ਕੱਲ੍ਹ। ਆਹ ਕੱਲ੍ਹ ਆਉਣਾ। ਆਹੋ, ਆ ਜਾਣਾ, ਤੈਨੂੰ ਲੈ ਜਾਣਾ ਮੈਂ।
हाँ जी,
ਪਛਾਣ ਲਿਆ ਨਾ।
ਆਹੋ, ਪਛਾਣ ਲਿਆ। ਕੀ ਆ ਰਮਾ?
ਗੁੱਸਾ ਹੀ ਬੜਾ ਹੈ।
ਪਛਾਣ ਲਿਆ ਜੀ, ਪਛਾਣ ਲਿਆ ਜੀ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ।
ਜਿੱਦਾਂ ਘਰ ਪੁੱਛਦਾ ਰਿਹਾ, ਕੀ ਹੋਇਆ, ਕੀ ਹੋਇਆ?
ਕੀ ਹੋਇਆ, ਕੀ ਹੋਇਆ?
ਇਹ ਆਹ ਠੀਕ।
ਚਲੋ ਖੁਸ਼ ਆ ਹੁਣ ਤੇ ਹੁਣ ਕਰਦੇ ਆ ਤੁਹਾਡਾ ਬੰਦੋਬਸਤ ਜਾਣ ਦਾ, ਜੋ ਵੀ ਪ੍ਰਬੰਧ ਆ ਨਾ ਤੇ ਕਰਦੇ ਜਾਣ ਦਾ ਤੁਹਾਡਾ।
ਠੀਕ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ, ਜਿਹੜੀ ਤੁਸੀਂ ਸਾਰੀ ਵੀਡੀਓ ਸੁਣੀ ਹੈ, ਇੱਕ ਪਰਿਵਾਰ ਦਾ ਇੱਕ ਬੱਚਾ ਜਿਹੜਾ ਮਿਲ ਚੁੱਕਾ ਸੱਤ ਅੱਠ ਮਹੀਨਿਆਂ ਦੀ ਜੱਦੋ-ਜਹਿਦ ਤੋਂ ਬਾਅਦ।
ਬੱਚਾ ਪਤਾ ਲੱਗ ਚੁੱਕਾ ਭਰਤਪੁਰ ਰਾਜਸਥਾਨ, ਜਿੱਥੇ ਆਪਣਾ ਘਰ ਸੰਸਥਾ ਚੱਲ ਰਹੀ ਆ, ਉਹਨਾਂ ਦੀ ਬੜੀ ਵੱਡੀ ਪੱਧਰ ਤੇ ਸੇਵਾ ਉਹਨਾਂ ਦੀ। ਐਵੇਂ ਹੀ ਜਿਹੜੇ ਲਵਾਰਸਾਂ ਜਿਵੇਂ ਆਪਣੀ ਸੇਵਾ ਚੱਲਦੀ, ਐਵੇਂ ਹੀ ਉੱਥੇ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਸੇਵਾ। ਤੇ ਤਕਰੀਬਨ ਆਪਾਂ ਵੀ ਉਹ ਕਾਫੀ ਦਿਨਾਂ ਤੋਂ ਆਪਾਂ ਟੱਚ 'ਚ ਆ, ਕਾਫੀ ਸਾਲਾਂ ਤੋਂ ਇੱਕ ਦੂਸਰੇ। ਤੇ ਜਿਹੜੀ ਸਾਡੀ ਪੋਸਟ ਪਾਈ ਉਹਨਾਂ ਤੱਕ ਪਹੁੰਚੀ ਆ, ਤੇ ਪਹੁੰਚ ਕੇ ਪੋਸਟ ਜਿਹੜੀ ਫਿਰ ਜਿਹੜੀ ਸਾਨੂੰ ਪਤਾ ਲੱਗਾ, ਤੇ ਅੱਜ ਉਹ ਪਰਿਵਾਰ ਹੁਣ ਬੱਚਾ ਜਿਹੜਾ ਇਹਨਾਂ ਦਾ ਲਿਜਾਣ ਦਾ ਆਪਾਂ ਬੰਦੋਬਸਤ ਇਹਨਾਂ ਨੂੰ ਭੇਜਣ ਦਾ ਉੱਥੇ ਕਰ ਰਹੇ ਆ। ਤੇ ਹੁਣ ਜਿਹੜਾ ਪਰਿਵਾਰ ਉੱਥੇ ਭਰਤਪੁਰ ਦੇ ਵਿੱਚ ਜਿਹੜਾ ਬੱਚਾ ਇਹ ਲੈ ਕੇ ਆਉਣਗੇ, ਜੋ ਵੀ ਉਹਨਾਂ ਦਾ ਗੱਲਬਾਤ ਹੋਊਗੀ ਉਹ ਕਰਕੇ ਤੇ ਜਿਹੜਾ ਪਰਿਵਾਰ ਹਵਾਲੇ ਕਰਾਂਗੇ। ਠੀਕ ਆ ਜੀ, ਗੱਲ ਕਰ ਲਈ ਆ,
ਹਾਂ,
ਹਾਂਜੀ ਹਾਂਜੀ।
ਖੁਸ਼ ਆ ਹੁਣ? ਯਕੀਨ ਹੋ ਗਿਆ ਤੁਹਾਡਾ ਹੀ ਬੱਚਾ?
ਹਾਂਜੀ ਹਾਂਜੀ, ਸਾਡਾ ਹੀ ਆ।
ਬੜੀ ਜਦੋਜਹਿਦ ਕੀਤੀ ਜੀ।
ਹਾਂਜੀ।
ਵੀਰੇ, ਤੁਹਾਡੇ ਸਦਕਾ ਹੀ ਮਿਲਿਆ ਆ, ਤੁਸੀਂ ਕੀਤਾ ਇੰਨਾ ਕੁਛ ਤੇ ਤਾਂ।
ਚਲੋ ਭੈਣੇ, ਸਾਡਾ ਤਾਂ ਮਹਾਰਾਜ ਨੇ ਜਿੰਨੀ ਕੁ ਸੇਵਾ ਲਾਈ ਆ ਵੀ ਚਲੋ ਸਾਨੂੰ ਆਪਣੇ ਆਪ ਨੂੰ ਬਹੁਤ ਅੰਦਰੋਂ ਖੁਸ਼ੀ ਹੁੰਦੀ ਜਦੋਂ ਸਾਡੇ ਜਰੀਏ ਕੋਈ ਨਾ ਕੋਈ,
ਚਲੋ ਤੁਹਾਡੇ ਥਰੂ ਹੀ ਅੱਜ ਮਿਲਿਆ, ਨਹੀਂ ਤਾਂ ਆਪਾਂ ਕਿੱਥੇ ਲੱਭ ਲੈਣਾ ਸੀਗਾ ਉਹਨੂੰ।
ਚਲੋ ਫਿਰ ਵੀ ਪ੍ਰਮਾਤਮਾ ਨੇ ਜਦੋਂ ਹਨਾ, ਹਾਂਜੀ, ਕਿਉਂਕਿ ਉਹ ਦੱਸ ਨਹੀਂ ਸਕਦਾ ਸੀ ਮੂੰਹੋਂ ਕੁਛ, ਜੇ ਨਾ ਪੋਸਟ ਪਾਉਂਦੇ ਤਾਂ ਨਾ ਪਹੁੰਚਦੀ ਤਾਂ ਨਹੀਂ
ਨਹੀਂ ਲੱਭ ਸਕਦਾ, ਇਹ ਨਹੀਂ ਲੱਭ ਸਕਦਾ। ਬੋਲਣ ਜੋਗਾ ਹੈ ਨਹੀਂ। ਸਿਰਫ ਉਹਨੂੰ
ਤੇ
ਪਤਾ ਲੱਗਦਾ।
ਆਪਣੇ ਨਾਂ ਦਾ ਪਤਾ, ਪਿਓ ਦੇ ਨਾਂ ਦਾ ਪਤਾ ਨਹੀਂ, ਮਾਂ ਦੇ ਨਾਂ ਦਾ ਪਤਾ ਨਹੀਂ।
ਉਹਨਾਂ ਨੇ ਤੁਹਾਡੀ ਮਿਹਰਬਾਨੀ ਸਦਕਾ ਹੀ ਆ।
ਹੈਲੋ।
ਤੇ ਸਾਡੇ ਸੁਭਾਸ਼ ਸ਼ਰਮਾ ਜੀ ਚੰਡੀਗੜ੍ਹ ਤੋਂ, ਉਹਨਾਂ ਦਾ ਖਾਸ ਕਰਕੇ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ, ਕਿਉਂਕਿ ਉਹਨਾਂ ਨੇ ਜਿਹੜਾ ਉਹਨਾਂ ਨੇ ਕਾਫੀ ਸਾਡੇ ਜਿਹੜੇ ਮੈਂਬਰ ਘਰਾਂ 'ਚ ਪਹੁੰਚਾ ਚੁੱਕੇ ਆ, ਤੇ ਅੱਜ ਵੀ ਜਿਹੜਾ ਇਹ ਇਹਦੇ ਵਿੱਚ ਵੀ ਚਲੋ ਉਹਨਾਂ ਦਾ ਵੱਡਾ ਵੱਡਾ ਯੋਗਦਾਨ ਆ, ਬਹੁਤ ਬੰਦੇ ਉਹਨਾਂ ਦੀ ਜਰੀਏ ਅਸੀਂ ਘਰਾਂ 'ਚ ਪਹੁੰਚਾਉਂਦੇ ਆ।
ਹਾਂ। ਹੈਲੋ।
ਸੁਭਾਸ਼ ਜੀ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।